Copyright disclaimer under Section one oh seven of the Copyright Act nineteen seventy-six. Allowance is made for fair use for purposes such as criticism, comment, news reporting, scholarship, and research. Fair use is a use permitted by copyright statute that might otherwise be infringing. Nonprofit, educational, or personal use tips the balance in favor of fair use.
ਸਤਿ ਸ਼੍ਰੀ ਅਕਾਲ ਜੀ, ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। ਹਾਂਜੀ, ਅੱਜ ਆਪਾਂ ਫਿਰ ਹਾਜ਼ਰ ਹੋਏ ਹਾਂ ਤੁਹਾਡੇ ਲਈ ਲੈ ਕੇ ਇੱਕ ਹੋਰ ਨਵੀਂ ਵੀਡੀਓ। ਪਰ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਮੇਰੇ ਚੈਨਲ ਉੱਤੇ ਪਹਿਲੀ ਵਾਰ ਆਏ ਹੋ ਤੇ ਹਜੇ ਤੱਕ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਮੇਰੇ ਚੈਨਲ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰ ਲਿਓ। ਹਾਂਜੀ, ਕਰਦੇ ਹਾਂ ਫਿਰ ਆਪਾਂ ਆਪਣੀ ਅੱਜ ਦੀ ਵੀਡੀਓ ਨੂੰ ਸ਼ੁਰੂ।
ਬਹੁਤ ਸਾਰੇ ਘੈਂਟ ਹੋਣਗੇ ਜੀ। ਸਵਾਗਤ ਤੁਹਾਡਾ ਸਾਡੇ ਅੱਜ ਦੇ ਵਲੌਗ 'ਚ। ਤੇ ਆਪਣੇ ਮੁੰਡੇ ਦਾ ਹੈਗਾ ਜੀ ਵਿਆਹ, ਤੇ ਥੋੜੇ ਦਿਨਾਂ ਰੁਕ ਕੇ ਹੈਗਾ। ਤੇ ਅੱਜ ਆਪਣੇ ਬਾਬਾ ਜੀ ਲੈ ਕੇ ਆਉਣਾ ਆਪਾਂ, ਮਤਲਬ ਵੀ ਸਾਰਾ ਘਰ ਮਤਲਬ ਰੰਗ ਨੂੰ ਕੀਤਾ ਗਿਆ ਆਪਾਂ।
ਅੱਛਾ, ਵਿਆਹ ਤੁਹਾਡੇ ਮੁੰਡੇ ਦਾ, ਉਹਦਾ ਵਿਆਹ ਪੱਕਾ ਹੋਇਆ ਹੈ ਤੇ ਥੰਬਨੇਲ ਤੇ ਤੁਸੀਂ ਆਏ ਲਾਏ ਵਿਆਹ ਸਾਡਾ ਸਾਡਾ ਵਿਆਹ ਪੱਕਾ ਹੋ ਗਿਆ। ਤੇ ਥੰਬਨੇਲ ਤੇ ਤਾਂ ਸਹੀ ਕਰਕੇ ਲੱਗਦਾ ਵੀ ਹਾਂ ਸਾਡੇ ਭਰਾ ਦਾ ਵਿਆਹ ਪੱਕਾ ਹੋ ਗਿਆ, ਵੀ ਸਾਡਾ ਵਿਆਹ ਨਹੀਂ ਪੱਕਾ ਹੋਇਆ।
ਹਾਂਜੀ, ਤਾਂ ਆਪਾਂ ਰੈਡੀ ਹੋ ਗਏ ਸੀਗੇ ਤੇ ਆਹ ਆਪਣਾ ਬਾਬਾ ਜੀ ਦਾ ਕਮਰਾ।
ਰੈਡੀ ਤਾਂ ਤੂੰ ਹੋ ਗਿਆ, ਤਿਆਰ ਤਾਂ ਤੂੰ ਹੋ ਗਿਆ ਵੀ ਬਾਬਾ ਜੀ ਲੈ ਕੇ ਆਉਣਾ, ਪਰ ਤੂੰ ਕੋਈ ਕੰਮ ਵੀ ਕਰਵਾਇਆ ਘਰੇ ਕਿ ਵਲੌਗ ਹੀ ਬਣਾਈ ਗਿਆ ਬਸ?
Hello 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 hello, ਕਿੱਧਰ?
ਬਿੱਲੀ ਮਾਸੀ। ਨਿੱਕੇ ਬੱਚਿਆਂ ਦਾ ਕੋਈ ਨਾ ਤੁਸੀਂ ਉਹਨੂੰ ਵਲੌਗ ਦੇ ਵਿੱਚ ਲੈ ਕੇ ਆਉਂਦੇ, ਪਰ ਉਹ ਵੱਡੀ ਕੁੜੀ ਨੂੰ ਜਦੋਂ ਵਲੌਗ ਦੇ ਵਿੱਚ ਲੈ ਕੇ ਆਇਆ, ਕੈਮਰਾ ਉਹਦੇ ਵੱਲ ਕੀਤਾ, ਕੁੜੀ ਨੇ ਨੀਵੀਂ ਪਾ ਲਈ ਵੀ ਉਹ ਵੀਡੀਓ ਵਿੱਚ ਆ ਕੇ ਖੁਸ਼ ਨਹੀਂ ਗੀ। ਬੱਚਿਆਂ ਨੂੰ ਤੁਸੀਂ ਜੀ ਸੱਦ ਕੇ ਵਲੌਗ ਦੇ ਵਿੱਚ ਲਿਆਓ, ਪਰ ਜੋ ਵੱਡਿਆਂ ਨੂੰ ਵਲੌਗ ਦੇ ਵਿੱਚ ਲੈ ਕੇ ਆਉਂਦੇ ਨਾ, ਕਿਸੇ ਉਹਨਾਂ ਦੀ ਪਰਮਿਸ਼ਨ ਲੈ ਲਓ। ਹੁਣ ਵਿਆਹ ਵਾਲਾ ਘਰ ਹੈ, ਕਿੰਨੇ ਲੋਕੀ ਵਲੌਗ ਦੇ ਵਿੱਚ ਆਉਣਗੇ? ਜੇ ਬਾਅਦ ਚ ਵਲੌਗ ਦੇਖਣਗੇ ਉਹਨਾਂ ਨੂੰ ਹੋਊਗਾ ਵੀ ਹਾਂ ਸਾਡਾ ਮੂੰਹ ਜਿਹੜਾ ਫੇਸ ਸਾਡਾ ਵਲੌਗ ਦੇ ਵਿੱਚ ਆ ਗਿਆ, ਉਹਨਾਂ ਨੂੰ ਕਿਵੇਂ ਫੀਲ ਹੋਊਗਾ ਵੀ ਜੇ ਨਹੀਂ ਦਿਖਾਉਣਾ ਚਾਹੁੰਦੇ ਆਪਦਾ ਫੇਸ।
ਗੁਫਾ ਚੋਂ ਲੰਘ ਕੇ ਆਉਣਾ ਪੈਂਦਾ ਪਹਿਲਾਂ ਇਧਰੋਂ। ਹੈ ਤੇਰਾ ਹੈਪੀ ਬਰਥਡੇ ਤੇਰਾ ਨੀ।
ਓਏ ਕਾਲੋ ਬੈਠੀ ਉੱਥੇ, ਕਾਲੋ ਨੂੰ ਮਿਲਣ ਵਾਸਤੇ ਗੁਫਾ ਪਾਰ ਕਰਨੀ ਪੈਂਦੀ ਹੈ ਟੀਪ ਨੂੰ। ਇੰਨੀ ਡਰਾਵਨੀ, ਇੰਨੀ ਡੂੰਘੀ ਗੁਫਾ, ਹਨੇਰਾ ਹੀ ਹਨੇਰਾ ਵਿੱਚ ਜਮਾਂ ਚਾਨਣ ਨਹੀਂ। ਉਹ ਗੁਫਾ ਪਾਰ ਕਰਕੇ ਫਿਰ ਕਾਲੋ ਨੂੰ ਮਿਲਣ ਜਾਂਦਾ ਹੈ।
ਕਰਵਾ ਲਓ, ਕਰਵਾ ਲਓ।
ਨਹੀਂ ਤੂੰ ਘਰੋਂ ਨਹੀਂ ਤਿਆਰ ਹੋ ਕੇ ਆਈ ਸੀਗੀ, ਇੱਥੇ ਫੇਰ ਵਾਲ ਖੋਲ ਕੇ ਬਹਿ ਗਈ ਆਪਦੇ। ਵੀ ਜੇ ਤੂੰ ਇਹ ਕੱਪੜੇ ਕੁੱਪੜੇ ਪਾ ਕੇ ਆਈ ਹੈ, ਸਿਰ ਵੀ ਘਰੋਂ ਵਾਹ ਕੇ ਆਪਦਾ। ਵੈਸੇ ਇੱਕ ਗੱਲ ਆ, ਕਾਲੋ ਦੀ ਟੌਰ ਵੱਖਰੀ ਆ, ਭੀੜ ਵਿੱਚ ਵੀ ਇਹਦੀ ਪਛਾਣ ਆ ਜਾਂਦੀ ਦੂਰੋਂ ਹੀ ਵੀ ਹਾਂ ਆਹ ਖੜੀ ਕਾਲੋ। ਇੱਥੇ ਤਾਂ ਸ਼ਰਮ ਕਰ ਲਓ ਭੋਰਾ ਵੀ ਬਾਬਾ ਜੀ ਲਿਆਂਦਾ ਵਾ, ਉੱਥੇ ਵੀ ਤੁਸੀਂ ਇੱਕ ਦੂਜੇ ਦੇ ਜਮਾਂ ਕੋਲ ਬੈਠੇ, ਪਾਸੇ ਹੋ ਕੇ ਬਹਿ ਜਾਓ। ਕੁਛ ਕਸਦਾ ਹੀ ਨਹੀਂ ਜਾਣਾ ਤੁਹਾਡਾ ਵੀ ਜੇ ਪਾਸੇ ਹੋ ਕੇ ਬਹਿ ਜਾਓਗੇ ਕਿ ਸਹੁੰ ਪਾਈ ਵੀ ਤੁਸੀਂ ਵੀ ਹਾਂ ਜੇ ਅਸੀਂ ਇਕੱਠੇ ਹੋਵਾਂਗੇ ਤਾਂ ਇੱਕ ਦੂਜੇ ਦੇ ਨਾਲ ਲੱਗ ਕੇ ਹੀ ਬਹਿਣਾ, ਪਾਸੇ ਨਹੀਂ ਹੋਣਾ ਅਸੀਂ ਜਮਾਂ ਵੀ ਇੱਕ ਦੂਜੇ ਤੋਂ। ਤੇ ਫਿਰ ਬੈਠੇ ਵਲੌਗ ਬਣਾਈ ਜਾਂਦੇ, ਉੱਥੇ ਬਾਬੇ ਦੀ ਬਾਣੀ ਕੰਨਾਂ 'ਚ ਪਾ ਲਓ, ਦੋ ਮਿੰਟ ਸੁਣ ਲਓ। ਵੀ ਵਲੌਗ ਬਾਅਦ 'ਚ ਬਣਾ ਲਿਓ ਤੁਸੀਂ, ਫੇਰ ਕਿਹੜਾ ਤੁਹਾਨੂੰ ਟਾਈਮ ਨਹੀਂ ਮਿਲਣਾ ਵਲੌਗ ਬਣਾਉਣ ਦਾ।
ਆਪਾਂ ਨੂੰ ਨਹੀਂ ਪਤਾ ਉਹ ਆਂਟੀਆਂ ਕੌਣ ਆ ਕੌਣ ਨਹੀਂ, ਵੀ ਇਹਨਾਂ ਦੇ ਘਰ ਦੇ ਹੀ ਹੋਣਗੇ ਜਿਨ੍ਹਾਂ ਦੇ ਵਿਆਹ। ਉਹ ਵੀ ਵੇਖੀ ਜਾਂਦੇ ਵੀ ਕੀ ਲੱਛਣ ਕਰੀ ਜਾਂਦੇ ਦੋਨੇ ਜਣੇ। ਭੋਰਾ ਤਾਂ ਸੰਗ ਸ਼ਰਮ ਕਰ ਲਓ ਤੁਸੀਂ, ਕਿ ਜਮਾਂ ਸੰਗ ਸ਼ਰਮ ਲਾਹ ਕੇ ਵੇਚਤੀ ਤੁਸੀਂ।
ਆਈ ਮੇਰਾ ਸੋਹਣਾ ਕਾਕਾ ਚੁੱਪ ਹੋਇਆ ਬੈਠਾ।
ਜੇ ਸੋਹਣਾ ਕਾਕਾ ਤੇਰੇ ਕੋਲ ਚੁੱਪ ਬੈਠਾ ਨਹੀਂ ਜਰਿਆ ਜਾਂਦਾ ਤਾਂ ਐਂ ਕਰ, ਹਾਏ ਨੀ ਮੇਰਾ ਲੱਲੂ ਰਾਮ ਕਰਕੇ ਰਵਾ ਦੇ ਉਹਨੂੰ ਚੰਗਾ।
ਦੀਦੀ ਸਤਿ ਸ੍ਰੀ ਅਕਾਲ।
ਸਵੇਰ ਦੀ ਤੂੰ ਆਈ ਵੀ ਆ, ਹੈਂ? ਬਾਬਾ ਜੀ ਨੇ ਪਾਠ ਵੀ ਕਰਤਾ, ਸਮਾਪਤੀ ਹੋ ਗਈ ਆ, ਬਾਬਾ ਜੀ ਛੱਡ ਵੀ ਆਂਦੇ ਤੇ ਸਤਿ ਸ਼੍ਰੀ ਅਕਾਲ ਬੁਲਾਉਂਦੇ ਤੇਰਾ ਟਾਈਮ ਹੋਣ ਲੱਗਾ ਵਾ। ਬਾਬਾ ਜੀ ਲਿਆਉਣ ਤੋਂ ਪਹਿਲਾਂ ਦੀ ਤੂੰ ਆਈ ਵੀ ਆ, ਇੱਥੇ ਆ ਕੇ ਤੂੰ ਆਪਦੇ ਵਾਲ ਵੀ ਦੁਬਾਰਾ ਸੈੱਟ ਕੀਤੇ ਆ, ਦੁਬਾਰਾ ਤਿਆਰ ਸ਼ਿਆਰ ਹੋਈ ਆ, ਤੇ ਤੈਨੂੰ ਆਏਂ ਨਹੀਂ ਪਤਾ ਸੀਗਾ ਮੈਂ ਸਤਿ ਸ਼੍ਰੀ ਅਕਾਲ ਵੀ ਬੁਲਾਉਣੀ ਆ।
ਮੈਂ ਦੇਖ ਰਿਹਾ ਸਮਾਨ, ਵਿਆਹ ਵਾਲਾ ਮੁੰਡਾ ਆਪ ਹੀ ਲੈ ਆਉਂਦਾ। ਚੱਲ।
ਉਹ ਤਾਂ ਤੈਨੂੰ ਸ਼ਰਮ ਚਾਹੀਦੀ ਹੈ ਵੀ ਵਿਆਹ ਵਾਲਾ ਮੁੰਡਾ ਆਪ ਹੀ ਕੰਮ ਕਰੀ ਜਾਂਦਾ ਤੇ ਮੈਂ ਇੱਥੇ ਖੜਾ ਵਲੌਗ ਬਣਾਈ ਜਾਂਦਾ, ਵੀ ਮੇਰੇ ਆਏ ਦਾ ਫਾਇਦਾ ਕੀ ਹੋਇਆ ਇੱਥੇ, ਵੀ ਐ ਨਹੀਂ ਮੈਂ ਕੰਮ 'ਚ ਕੋਈ ਭਰਾ ਹੱਥ ਵਟਾ ਦਾਂ ਉਹਨਾਂ ਨਾਲ।
ਚਲੋ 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 ਚਲੋ। ਆ ਗਈ ਲਾਈਟ, ਫੋਨ ਚਾਰਜ ਲਾਉਣਾ ਮੈਂ ਤਾਂ ਯਾਰ।
ਮੈਨੂੰ ਲੱਗਦਾ ਨਾ ਜਿਹੜਾ ਵਿਆਹ ਦੀਪ ਦੀ ਸਾਈਡ ਤੋਂ ਆ, ਇਹਨਾਂ ਦੀ ਕਿਸੇ ਰਿਸ਼ਤੇਦਾਰੀ ਚੋਂ ਆ ਜਾਂ ਇਹਨਾਂ ਸਹੁਰੇ ਪਿੰਡ ਕਿਤੋਂ ਆ, ਹੈ। ਪਰ ਕਾਲੋ ਵੇਖ ਲਓ ਵੀ ਆਪਦੇ ਸਹੁਰੇ ਰਿਸ਼ਤੇਦਾਰੀ ਚ ਆਈ ਹੈ ਤੇ ਕਿਵੇਂ ਤੁਰੀ ਫਿਰਦੀ ਹੈ, ਭੋਰਾ ਸੰਗ ਸ਼ਰਮ ਹੈ ਨਹੀਂ ਇਹਨੂੰ, ਵਿਆਹ ਤੋਂ ਪਹਿਲੇ ਹੀ ਤੁਰੀ ਫਿਰਦੀ ਹੈ। ਨਾਲੇ ਚੱਲ ਤੂੰ ਆਈ ਹੈ ਪਰ ਚੱਜ ਨਾਲ ਰਹਿ ਤਾਂ ਲੈ, ਵੀ ਉਵੇਂ ਤੁਰੀ ਫਿਰਦੀ ਹੈ, ਕੋਈ ਸੰਗ ਸ਼ਰਮ ਨਹੀਂ, ਜਿਵੇਂ ਆਪਦੇ ਘਰੇ ਤੁਰੀ ਫਿਰਦੀ ਹੁੰਦੀ ਹੈ। ਤੇ ਆਈ ਵੀ ਕਿਹਦੇ ਨਾਲ? ਆਪਦੇ ਭਰਾ ਨਾਲ ਵੀ, ਆਪਦੀ ਮਾਂ ਨੂੰ ਤਾਂ ਨਾਲ ਲਿਆ ਤੂੰ, ਭਰਾ ਨਾਲ ਆਈ ਆਪਦੇ ਨਾਲ।
ਇਹ ਕਹਿੰਦਾ ਕੰਮ ਕਰਾਉਂਦੇ ਆ ਮੇਰੇ ਤੋਂ।
ਚੱਕੋ ਬਈ।
ਇਹ ਨਾ ਸ਼ਾਇਦ ਦੀਪ ਦੇ ਭੂਆ ਦਾ ਘਰ ਆ, ਇਹਨੇ ਕਹਿਣਾ ਭੂਆ ਬੁਲਾਏ ਸੀ ਵੀ ਹਾਂ ਭੂਆ ਸਤਿ ਸ਼੍ਰੀ ਅਕਾਲ ਇਹਨੇ ਬੁਲਾਈ ਸੀਗੀ। ਤੇ ਵੀ ਹੁਣ ਉਹ ਕਹੀ ਜਾਂਦੇ ਵੀ ਚੱਲ ਤੂੰ ਘਰੇ ਚੱਲ, ਕਾਲੋ ਨੂੰ ਆਖੇ ਨਹੀਂ ਮੈਂ ਨਹੀਂ ਜਾਣਾ, ਵੀ ਇਹ ਕਿਹੜਾ ਮੇਰੇ ਤੋਂ ਕੰਮ ਕਰਾਉਂਦੇ। ਮੈਂ ਕਿਹਾ ਏਡੀ ਬੇਸ਼ਰਮ, ਏਡੀ ਢੀਠ ਕੁੜੀ ਆ ਇਹ, ਜਮਾਂ ਹੀ ਸੰਗ ਸ਼ਰਮ ਲੱਥੀ ਵੀ ਹੈ ਇਹਦੀ ਤਾਂ। ਵੀ ਮੰਨਿਆ ਤੁਹਾਡਾ ਰੋਕਾ ਹੋਇਆ ਵਾ, ਅਗਲਿਆਂ ਨੇ ਤੈਨੂੰ ਸੱਦ ਲਿਆ, ਇਹਦਾ ਮਤਲਬ ਇਹ ਤਾਂ ਨਹੀਂ ਗਾ ਵੀ ਹੁਣ ਤੂੰ ਇੱਥੇ ਹੀ ਜੰਮ ਕੇ ਬਹਿ ਜਾਏਂਗੀ, ਵੀ ਬਾਅਦ ਚ ਆ ਜੀਂ, ਫਿਰ ਜਦੋਂ ਵਿਆਹ ਹੋਇਆ ਉਦੋਂ ਆ ਜੀਂ ਨਾ ਤੂੰ, ਹਜੇ ਤਾਂ ਵਿਆਹ ਪੱਕਾ ਹੀ ਹੋਇਆ ਉਹਨਾਂ ਦਾ। ਕਾਲੋ ਖੜੀ ਵੇਖ ਲੋ ਕਿਵੇਂ ਜਿਵੇਂ ਆਪਦੇ ਘਰੇ ਬਾਹਰ ਚ ਖੜੀ ਹੁੰਦੀ ਹੈ, ਢਾਕਾਂ ਤੇ ਹੱਥ ਰੱਖਿਆ ਨੇ ਮਾਂ ਦੀ ਧੀ ਨੇ, ਵੀ ਸਹੀ ਹੋ ਕੇ ਖੜ ਤਾਂ ਜਾ, ਨਾ ਕੋਈ ਗਲੇ 'ਚ ਚੁੰਨੀ ਹੈ ਇਹਦੇ। ਮੈਂ ਤਾਂ ਇਹੀ ਸੋਚ ਸੋਚ ਕੇ ਹੈਰਾਨ ਆ ਵੀ ਵਿਆਹ ਤੋਂ ਪਹਿਲਾਂ ਇਹਦਾ ਆਹ ਹਾਲ ਆ, ਵਿਆਹ ਤੋਂ ਬਾਅਦ ਕੀ ਕੁਛ ਕਰੂਗੀ। ਐਂ ਤਾਂ ਸੂਲੀ ਟੰਗੀ ਰੱਖਣਾ ਸਾਰਿਆਂ ਨੂੰ।
ਅੱਜ ਹੀ ਆਪਣੇ ਘਰੇ ਅਰਦਾਸ ਹੋਣੀ।
ਤੁਹਾਨੂੰ ਪਤਾ ਹੀ ਆਪਣੇ ਭਰਾ ਦਾ ਵਿਆਹ ਗਾ ਤੇ ਤਿਆਰੀਆਂ ਚੱਲਦੀਆਂ ਗਾ।
ਬੰਦ ਕਰ।
ਤੇ ਹੁਣ ਆਪਾਂ ਰੋਟੀ ਖਾਣ ਲੱਗ ਗਏ ਆ ਤੇ ਇਸ ਤੋਂ ਬਾਅਦ ਆਪਾਂ ਚੱਲੇ ਆ ਘਰੇ। ਤੇ ਕੱਲ ਆਪਾਂ ਰਹਿ ਗਏ ਸੀ, ਵੀਰੇ ਨੇ ਰੱਖ ਲਿਆ ਸੀ ਆਪਾਂ ਨੂੰ।
ਆ ਵੀਰੇ ਨੇ, ਆ ਵੀਰੇ ਨੇ, ਆ ਵੀਰੇ ਨੇ।
ਕਿਉਂ ਝੂਠ ਬੋਲਦੀ ਆ ਕਾਲੋ? ਇਹਨੇ ਨਹੀਂ ਰੱਖਿਆ ਸੀ, ਰਹੀ ਤੂੰ ਆਪ ਸੀਗੀ। ਤੂੰ ਕਹਿੰਦੀ ਸੀ ਨਾ ਵੀ ਇਹ ਕਿਹੜਾ ਮੇਰੇ ਤੋਂ ਕੰਮ ਕਰਾਉਂਦੇ ਆ, ਮੈਂ ਨਹੀਂ ਜਾਣਾਗਾ। ਫਿਰ ਤੂੰ ਤਾਂ ਕਰਕੇ ਆਪ ਰਹੀ ਸੀਗੀ ਤੇ ਨਾਲ ਤੇਰਾ ਫਿਰ ਭਰਾ ਛੱਡ ਕੇ ਗਏ ਸੀ ਅਗਲੇ ਵੀ ਕੱਲੀ ਨੂੰ ਨਹੀਂ ਰਹਿਣ ਦੇਣਾ ਇੱਥੇ ਅਸੀਂ, ਕਿਉਂਕਿ ਤੁਹਾਡੀ ਤਾਂ ਜਮਾਂ ਸ਼ਰਮ ਲੱਥੀ ਵੀ ਆ, ਵਿਆਹ ਤੋਂ ਪਹਿਲਾਂ ਘੁੰਮਦੇ ਫਿਰਦੇ ਆ, ਇੱਕੋ ਕਮਰੇ ਵਿੱਚ ਸੌਂਦੇ ਆ, ਇੱਕੋ ਬੈੱਡ ਤੇ, ਇੱਕੋ ਕੰਬਲ ਦੇ ਵਿੱਚ, ਜਮਾਂ ਸ਼ਰਮ ਲੱਥੀ ਵੀ ਆ ਤੁਹਾਡੀ।
ਠੀਕ ਹੈ, ਚਲੋ ਠੀਕ ਹੈ ਆਪਣੀ, ਚੱਲਦੇ ਹਾਂ ਫਿਰ। ਖਾਓ ਰੋਟੀ ਤੁਸੀਂ। ਠੀਕ, ਓਕੇ, ਸੋਹਣੀ ਆ।
ਵੇਖ ਲਓ, ਆਹ ਕੁੜੀ ਭੋਰਾ ਨਹੀਂ ਸੰਗਦੀ ਗੀ, ਭੋਰਾ ਵੀ ਸੰਗਦੀ ਹੋ ਗਈ ਵੀ ਹਾਂ ਇਹਦੇ ਸਹੁਰੇ ਰਿਸ਼ਤੇਦਾਰੀ ਚ ਆਈ ਆ ਮੈਂ, ਭੋਰਾ ਸੰਗ ਸ਼ਰਮ ਕਰ ਲਾਂ, ਭੋਰਾ ਤਾਂ ਅਗਲਿਆਂ ਨੂੰ ਦਿਖਾ ਦਾਂ ਵੀ ਹਾਂ ਮੈਂ ਸੰਸਕਾਰੀ ਕੁੜੀ ਆ, ਮੇਰੇ ਚ ਸੰਗ ਸ਼ਰਮ ਨਾਂ ਦੀ ਕੋਈ ਚੀਜ਼ ਹੈਗੀ ਆ।
ਸਤਿ ਸ਼੍ਰੀ ਅਕਾਲ ਭੂਆ ਜੀ। ਠੀਕ ਹੈ ਭੂਆ, ਆਪਾਂ ਚੱਲੇ ਨੇ, ਮਿਲਦੇ ਆ ਫਿਰ ਵਿਆਹ ਤੇ।
ਹੁਣ ਅਸੀਂ ਵਿਆਹ ਤੇ ਆਵਾਂਗੇ।
ਵਿਆਹ ਤੇ ਆਉਣਾ।
ਹਾਂਜੀ, ਬਾਏ।
ਚਲੋ ਹੁਣ ਆਪਾਂ ਚੱਲੇ ਆ, ਠੀਕ ਹੈ, ਚਲੀਏ।
ਬਾਕੀ ਭੂਆ ਜੀ ਵਰਗਾ ਦੇਖਿਆ ਤੇ ਕੰਮ ਕਰੀ ਜਾਂਦੇ ਆ ਤੇ ਹੁਣ ਆਪਾਂ ਚੱਲੇ ਆ।
ਚੱਲੇ ਆ ਆਪਾਂ, ਜਾਣ ਲੱਗੇ ਜਿਹੜਾ ਬੁਲਾਉਣਾ, ਪੈਰੀਂ ਹੱਥ ਲਾਉਣੇ, ਉਹ ਵੀ ਵਲੌਗ ਦੇ ਵਿੱਚ ਲਾਉਣੇ ਆ। ਚੰਗਾ ਭੂਆ, ਫੇਰ ਵਲੌਗ ਵਿੱਚ ਦੇਖ ਲਿਆ। ਚੱਲੇ ਆ ਅਸੀਂ, ਫੇਰ ਵਲੌਗ ਵਿੱਚ ਦੇਖ ਲਿਆ। ਪੈਰੀਂ ਹੱਥ ਲਾਏ, ਫੇਰ ਵਲੌਗ ਵਿੱਚ ਦੇਖ ਲਿਆ। ਵੀ ਤੂੰ ਇਕੱਠਾ ਮੈਲਾ ਵਲੌਗ ਵੱਲ ਬਾਅਦ ਚ ਧਿਆਨ ਦੇ ਲਈ।
ਬਰਾਤ ਤਾਂ ਬਈ ਲੈ ਕੇ ਨੀ ਜਾਣਾ ਉਹਨਾਂ ਨੇ। ਚੰਗਾ ਬਈ, ਬਾਏ ਬਾਏ ਸਾਰਿਆਂ ਨੂੰ, ਨਾਲ ਹੀ ਚੱਲਣਾ, ਬਾਏ।
ਆ ਦੇਖ ਲਓ ਤੁਸੀਂ, ਮਤਲਬ ਕਿ ਕਿੱਦਾਂ ਦੀ ਕੁੜੀ ਆ ਇਹ, ਅਗਲਿਆਂ ਦੀ ਮੂੰਹ ਤੇ ਬੇਇੱਜ਼ਤੀ ਕਰੀ ਜਾਂਦੀ ਵੀ ਇਹਨਾਂ ਨੇ ਬਰਾਤ ਤੇ ਨਹੀਂ ਲੈ ਕੇ ਜਾਣਾ। ਅਗਲਿਆਂ ਨੇ ਕੁੜੀ ਵਾਲਿਆਂ ਦੇ ਹਿਸਾਬ ਨਾਲ ਬਰਾਤ ਲੈ ਕੇ ਜਾਣੀ ਆ। ਹੁਣ ਉਹਨਾਂ ਨੇ ਠੇਕਾ ਤਾਂ ਨਹੀਂ ਲਿਆ ਵੀ ਤੈਨੂੰ ਲਾਜ਼ਮੀ ਲੈ ਕੇ ਜਾਣਾ। ਉਹਨਾਂ ਨੇ ਆਪਦੇ ਦੂਜੇ ਬੰਦੇ ਲੈ ਕੇ ਜਾਣੇ, ਬੁੜੀਆਂ ਨੂੰ ਨਹੀਂ ਲਿਜਾਣਾ ਹੋਊਗਾ, ਕਿਉਂਕਿ ਹਜੇ ਵੀ ਰਿਵਾਜ ਹੈ ਵੀ ਕਈ ਬੁੜੀਆਂ ਨੂੰ ਨਹੀਂ ਲੈ ਕੇ ਜਾਂਦੇ, ਇਕੱਲੇ ਬੰਦੇ ਬੰਦੇ ਬਰਾਤ ਜਾਂਦੇ ਆ। ਤੇ ਵੇਲੋ ਅਗਲੇ ਦੀ ਮੂੰਹ ਤੇ ਬੇਇੱਜ਼ਤੀ ਕਰੀ ਜਾਂਦੀ ਹੈ ਮੂੰਹ ਤੇ ਹੀ। ਕੋਈ ਹਾਲ ਨਹੀਂ ਇਸ ਕੁੜੀ ਦਾ। ਹਾਂਜੀ, ਅੱਜ ਦੀ ਵੀਡੀਓ ਨੂੰ ਕਰਦੇ ਆਪਾਂ ਇੱਥੇ ਹੀ ਖਤਮ ਤੇ ਮਿਲਦੇ ਆ ਹੋਰ ਕਿਸੇ ਵੀਡੀਓ ਦੇ ਨਾਲ। ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੇ ਤਾਂ ਇਹਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਜੇਕਰ ਤੁਸੀਂ ਮੇਰੇ ਚੈਨਲ ਉੱਤੇ ਪਹਿਲੀ ਵਾਰ ਆਏ ਹੋ ਅਤੇ ਹਜੇ ਤੱਕ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਮੇਰੇ ਚੈਨਲ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰਿਓ। ਹਾਂਜੀ, ਫਿਰ ਮਿਲਦੇ ਆਪਾਂ ਹੋਰ ਕਿਸੇ ਵੀਡੀਓ ਦੇ ਨਾਲ, ਉਦੋਂ ਤੱਕ ਦੇ ਲਈ ਬਾਏ।